ਕਬੀਰ ਹਰਨਾ ਦੂਬਲਾ, ਇਹੋ ਹਰਿਆਰਾ ਤਾਲ, ਲਾਖ ਅਹੇਰੀ ਏਕ ਜੀਉ, ਕੇਤਾ ਬੰਚੋ ਕਾਲ। ਗੁਰੂ ਪਿਆਰਿਓ, ਧੰਨ ਧੰਨ ਭਗਤ ਕਬੀਰ ਜੀ ਦਾ ਇਹ 53 ਨੰਬਰ ਸ਼ਲੋਕ ਹੈ। ਤਾਂ ਇਸ ਸ਼ਲੋਕ ਦੇ ਵਿੱਚ ਕਿਸੇ ਨਾ ਹਰਿਆਲੀ ਵਾਲੇ ਤਲਾਅ ਉੱਪਰ ਇੱਕ ਕਮਜ਼ੋਰ ਜਿਹਾ ਹਿਰਨ ਚਰ ਰਿਹਾ ਸੀ, ਘਾਹ ਚਰ ਰਿਹਾ ਸੀ। ਤਾਂ ਬਾਬਾ ਕਬੀਰ ਜੀ ਉਸ ਘਾਹ ਚਰ ਰਹੇ ਹਿਰਨ ਨੂੰ ਦੇਖ ਕੇ ਅੰਤਰੀਵ ਅਤੇ ਬਾਹਰੀ ਦੋਵੇਂ ਭਾਵ ਪ੍ਰਗਟ ਕਰਦੇ ਹੋਏ ਇਹ ਸ਼ਲੋਕ ਉਚਾਰਨ ਕਰਦੇ ਨੇ। ਬਾਬਾ ਕਬੀਰ ਜੀ ਕਹਿਣ ਲੱਗੇ, ਕਬੀਰ ਹਰਨਾ ਦੂਬਲਾ, ਇਹੋ ਹਰਿਆਰਾ ਤਾਲ। ਬਾਬਾ ਕਬੀਰ ਜੀ ਕਥਨ ਕਰਦੇ ਨੇ ਕਿ ਹੇ ਕਮਜ਼ੋਰ ਹਿਰਨਾ, ਤੂੰ ਇਹ ਹਰਾ ਭਰਾ ਤਲਾਅ ਦਾ ਕਿਨਾਰਾ ਦੇਖ ਕੇ ਘਾਹ ਚੁਗ ਰਿਹਾ ਹੈ। ਲਾਖ ਅਹੇਰੀ ਏਕ ਜੀਉ, ਕੇਤਾ ਬੰਚੋ ਕਾਲ। ਅਹੇਰੀ ਤੋਂ ਭਾਵ ਸ਼ਿਕਾਰੀ, ਲਾਖ ਤੋਂ ਭਾਵ ਲੱਖਾਂ। ਉਹ ਹਿਰਨਾ, ਤੇਰੇ ਦੁਆਲੇ ਲੱਖਾਂ ਭਾਵ ਬਹੁਤ ਸ਼ਿਕਾਰੀ ਤੇਰੇ ਆਲੇ ਦੁਆਲੇ ਫਿਰਦੇ ਹਨ ਤੇਰਾ ਸ਼ਿਕਾਰ ਕਰਨ ਨੂੰ। ਤੂੰ ਇਕੱਲਾ ਜੀਵ ਹੈ। ਕੇਤਾ ਬੰਚੋ ਕਾਲ, ਮੈਨੂੰ ਦੱਸ, ਤੂੰ ਕਿਤਨਾ ਕੁ ਸਮਾਂ ਕਾਲ ਤੋਂ ਬਚ ਸਕਦਾ ਹੈ, ਭਾਵ ਨਹੀਂ ਬਚ ਸਕਦਾ। ਇਸੇ ਸ਼ਲੋਕ ਦਾ ਦੂਸਰਾ ਅਰਥ ਬਾਬਾ ਕਬੀਰ ਜੀ ਕਹਿੰਦੇ, ਕਬੀਰ ਹਰਨਾ ਦੂਬਲਾ, ਇਹੋ ਹਰਿਆਰਾ ਤਾਲ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਨੇ, ਇਹ ਜੀਵ ਰੂਪ ਹਿਰਨ ਸ਼ੁਭ ਕਰਮਾਂ ਤੋਂ ਹੀਣਾ ਹੋਣ ਕਰਕੇ, ਸੱਖਣਾ ਹੋਣ ਕਰਕੇ ਵਿਸ਼ੇ ਵਿਕਾਰਾਂ ਦੇ ਸਾਹਮਣੇ ਕਮਜ਼ੋਰ ਹੋ ਰਿਹਾ ਹੈ ਅਤੇ ਇਹ ਸੰਸਾਰ ਰੂਪੀ ਤਲਾਅ ਦਾ ਕਿਨਾਰਾ ਵਿਸ਼ਿਆਂ ਰੂਪੀ ਘਾਹ ਦੇ ਨਾਲ ਹਰਾ ਭਰਾ ਹੋਇਆ ਪਿਆ ਹੈ। ਲਾਖ ਅਹੇਰੀ ਏਕ ਜੀਉ, ਕੇਤਾ ਬੰਚੋ ਕਾਲ। ਬਾਬਾ ਕਬੀਰ ਜੀ ਕਹਿੰਦੇ, ਇੱਕ ਜੀਵ ਇਕੱਲਾ ਹੈ ਅਤੇ ਦੂਜੇ ਪਾਸੇ ਲੱਖਾਂ ਹੀ ਕਾਮ, ਕ੍ਰੋਧ ਇਤਿਆਦਿ ਵਿਸ਼ੇ ਵਿਕਾਰ, ਪਾਪ ਸ਼ਿਕਾਰੀ ਦੀ ਨਿਆਈਂ ਤੱਕ ਰਹੇ ਨੇ ਜੀਵ ਨੂੰ। ਕੇਤਾ ਬੰਚੋ ਕਾਲ। ਫਿਰ ਕਿਤਨਾ ਕੁ ਸਮਾਂ ਇਹ ਜੀਵ ਕਾਲ ਤੋਂ ਬਚ ਸਕਦਾ ਹੈ, ਕਿਤਨਾ ਕੁ ਸਮਾਂ ਆਪਣੇ ਆਪ ਨੂੰ ਬਚਾਵੇਗਾ? ਭਾਵ ਅੰਤ ਨੂੰ ਇਹਨਾਂ ਵਿਸ਼ੇ ਵਿਕਾਰਾਂ ਨੇ ਇਸ ਜੀਵ ਦਾ ਜੀਵਨ ਠੱਗ ਹੀ ਲੈਣਾ ਹੈ। ਜੈਸਾ ਕਿ ਆਨੰਦ ਸਰੋਵਰ ਗ੍ਰੰਥ ਦੇ ਵਿੱਚ ਜ਼ਿਕਰ ਆਉਂਦਾ ਹੈ, ਭੀਮ ਸੈਨ ਜੈਸੇ ਬਲੀ ਬਲਕਾਰ ਕਾਂਪ ਗਏ, ਸੁਧ ਬੁੱਧ ਗਈ ਦੇਖ ਕਾਲ ਬਿਕਰਾਲ ਕੋ। ਨਾਦਰ ਸਿਕੰਦਰ ਔਰ ਦਾਰਾ ਅਕਬਰ ਸ਼ਾਹੇ, ਚੱਲੇ ਹਾਥ ਕਾਲੀ ਤਿਆਗ ਮਾਲ ਇਕਬਾਲ ਕੋ। ਬਿਕਰਮ ਦੱਤ ਜੈਸੇ ਨਿਆਂਕਾਰੀ ਉਪਕਾਰੀ, ਵਹੁ ਭੀ ਨਾ ਨਿਕਾਲ ਸਾਕੇ ਆਏ ਪਾਸ ਕਾਲ ਕੋ। ਧਰਮਦਾਸ ਜਪੀ ਤਪੀ ਰਿਖੀ ਮੁਨੀ ਸਿੱਧ ਸਾਧੂ, ਕਾਹੂ ਕੋ ਨਾ ਛੋੜੇ ਖਾਏ ਜਵਾਨ ਬ੍ਰਿਧ ਬਾਲ ਕੋ। ਕਹਿੰਦੇ ਇਹ ਕਾਲ ਕਿਸੇ ਨੂੰ ਨਹੀਂ ਛੱਡਦਾ, ਨਾ ਜਵਾਨ ਨੂੰ, ਨਾ ਬਿਰਧ ਨੂੰ, ਨਾ ਬੱਚੇ ਨੂੰ। ਇਸੇ ਤਰ੍ਹਾਂ ਸ੍ਰੀ ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ ਵੀ ਇਸ ਕਾਲ ਦੇ ਬਾਰੇ ਜ਼ਿਕਰ ਕੀਤਾ ਹੈ। ਬਲੀ ਕਾਲ ਭਗਵਾਨ ਅਪਾਰਾ, ਭਖਤ ਹੈ ਸਗਰੋ ਸੰਸਾਰਾ। ਸੁਰ ਬ੍ਰਹਮਾਦਿਕ ਤੇ ਹੈ ਜੇਤੇ, ਪੰਨਗ ਮਾਨਵ ਦਾਨਵ ਕੇਤੇ। ਅਪਰ ਸਮਰੱਥ ਸਰਬ ਬਿਧ ਜੋਊ, ਤਿਹ ਕੇ ਆਗੈ ਛੁਟੈ ਨਾ ਕੋਊ। ਜਿਉ ਦਾਨੇ ਕੋ ਚਾਬਤ ਚਾਕੀ, ਤਿਉ ਨਾ ਬਚੈ ਕੋ ਅਗਾਰੀ ਬਾਕੀ। ਕਹਿੰਦੇ ਇਸ ਕਾਲ ਦੇ ਅੱਗੇ ਕੋਈ ਨਹੀਂ ਬਚਣਾ। ਜਿਵੇਂ ਜਿਹੜੇ ਦਾਣੇ ਚੱਕੀ ਦੇ ਵਿੱਚ ਪਾਏ ਜਾਂਦੇ ਨੇ, ਚੱਕੀ ਉਹਨਾਂ ਨੂੰ ਦਰੜ ਦਿੰਦੀ ਹੈ ਨਾ, ਇਸੇ ਤਰ੍ਹਾਂ ਇਹ ਜੀਵ ਕਾਲ ਤੋਂ ਨਹੀਂ ਬਚ ਸਕਦਾ। ਤੋ ਇੰਨਾ ਕੁਝ ਬੋਲਦੇ ਹੋਏ ਖਿਮਾ ਦੇ ਜਾਚਕ ਹਾਂ। ਆਪ ਸਰਬੱਤ ਸੰਗਤਾਂ ਦਾ igurbani hub channel ਤੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਆਪ ਸਰਬੱਤ ਸੰਗਤਾਂ ਵੱਧ ਤੋਂ ਵੱਧ ਸੰਗਤਾਂ ਤਾਈਂ ਇਹ ਵੀਡੀਓ ਪਹੁੰਚਾਓਗੇ ਤੇ ਇਸ ਤਰ੍ਹਾਂ ਧਰਮ ਦਾ ਪ੍ਰਚਾਰ ਅਤੇ ਪ੍ਰਸਾਰ ਕਰਨ ਵਿੱਚ ਆਪੋ ਆਪਣਾ ਯੋਗਦਾਨ ਪਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।